ਸਮਝ ਲੱਗੀ? ਦੂਜੇ ਸੈੱਟ ਦੇ 6 ਨੰਬਰ ਪੇਜ ਤੇ 10 ਤੱਕ ਆਪਾਂ ਸਵਾਲ ਪਹਿਲਾਂ ਕਰ ਲਏ ਸੀਗੇ। ਪੇਜ ਨੰਬਰ 6 ਤੇ ਕੱਢ ਲਓ। ਜਿਹੜਾ ਸਵਾਲ ਜੇ ਤੁਸੀਂ ਕੀਤਾ ਨਹੀਂ ਆਇਆ ਜਾਂ ਮੈਂ ਤੈਨੂੰ ਲਗਾਤਾਰ ਜਿਹੜਾ ਸਮਝਾ ਦਿੰਦਾ, ਵਿੱਚ ਵਿੱਚ ਇੰਪੋਰਟੈਂਟ ਸਵਾਲ ਆ ਜਿਹੜੇ ਉਹ ਆਪਾਂ ਕਰਾਂਗੇ, ਠੀਕ ਆ? ਕਿਸੇ ਵੀ ਬੱਚੇ ਨੇ ਜਿਹੜੇ ਸਵਾਲ ਹੁੰਦੇ ਆ, ਘਰੇ ਜਾ ਕੇ ਪ੍ਰੈਕਟਿਸ ਜਿਹੜੀ ਕਰਦੇ ਆ ਤੁਸੀਂ, ਉਹਦੇ ਆਧਾਰ ਦੇ ਉੱਤੇ ਹੀ ਸਾਰਾ ਕੁਝ ਸਮਝ ਸਕਦੇ ਆ। ਕਿੰਨਾ ਕਿੰਨਾ ਟਾਈਮ ਪੜ੍ਹਦੇ ਆ ਜਾ ਕੇ ਹੁਣ?
6.5।
ਇੱਥੇ ਇਹਨੂੰ ਤਾਂ ਪੁੱਛਣਾ ਹੀ ਛੱਡ ਦਈਏ ਯਾਰ, ਬੰਦ ਕਰ ਇਹਨੂੰ। ਐਵੇਂ ਪੁੱਛ ਕੇ ਵੀ ਸਵਾਲ ਗੱਲ ਵਾਲੀ ਗੱਲ ਹੁੰਦੀ ਹੈਗੀ ਮੁੜ ਕੇ ਤਾਂ। ਤੂੰ ਕਿੰਨਾ ਟਾਈਮ ਪੜ੍ਹਿਆ ਸੀ?
6.5।
6.5। ਖੁਸ਼ੀ?
5.5।
ਗੁੱਡ।
6.5।
6.5।
4.5।
4.5। ਵਧਾ ਥੋੜਾ ਜਿਹਾ। ਨਵਦੀਪ?
4.25।
4.25। 4.25, 15 ਮਿੰਟ ਹੀ ਵਧਾਇਆ ਮਾਂ ਦੇ ਪੁੱਤ ਨੇ, ਪਤਾ ਨਹੀਂ ਕਿਹਦੇ ਵਾਸਤੇ ਰੱਖਣੇ ਆ। 20 ਦਿਨ ਰਹਿ ਗਏ ਪੁੱਤ, 20 ਸਮਝ ਲਓ, ਠੀਕ ਆ? 20 ਦਿਨਾਂ ਤੱਕ ਤੁਸੀਂ ਤੁਹਾਡੇ ਕੋਲੇ ਸਾਰਾ ਕੁਝ ਆ, ਕਰ ਲਓਗੇ ਤਾਂ ਠੀਕ ਆ, 20 ਦਿਨਾਂ ਦੇ ਵਿੱਚ ਨਹੀਂ ਤਾਂ ਪਾਰ ਆ ਬੇੜਾ ਆਪਣਾ। ਸੁਆਂਸ਼ੂ, ਸਵਾਲ ਕਿੰਨੇ ਆ ਗਏ ਸਾਰੇ ਸੈੱਟ ਦੇ? ਠੀਕ ਆ, ਹੁਣ ਆਪਾਂ ਅੱਗੇ ਚੱਲਦੇ ਆ। ਜਿਹੜੇ ਦੂਸਰੇ ਗਰੁੱਪ ਵਾਲੇ ਬੱਚੇ ਆ, ਉਹਨਾਂ ਦਾ 6 ਨੰਬਰ ਪੇਜ ਦੇ ਉੱਤੇ ਸਵਾਲ ਦੇਖੋ, ਕਿਹੜਾ ਸਮਝਣਾ ਕਿਹੜਾ ਨਹੀਂ ਸਮਝਣਾਗਾ। ਤਾਂ ਆਪਾਂ 10ਵੇਂ ਸਵਾਲ ਤੱਕ ਇਹ ਵੀਡੀਓ ਜਿਹੜੀ ਵਿੱਚ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਪਾਏ ਹੋਏ ਆ ਸਵਾਲ, ਠੀਕ ਆ? ਉਸ ਤੋਂ ਅੱਗੇ ਜਿਹੜੇ ਹੈਗੇ ਆ ਤੁਸੀਂ ਕਰ ਲੈਣੇ ਆ, ਉਹ ਮੈਂ ਤੁਹਾਨੂੰ ਕਰਾਉਣ ਲੱਗਿਆ। ਮੈਂ ਸੈੱਟ ਦਾ ਸਾਰਿਆਂ ਕੋਲ ਬੁੱਕਸ ਤਾਂ ਹੈਗੀਆਂ ਨਾ ਸਾਰਿਆਂ ਕੋਲੇ? ਤਾਂ 11ਵੇਂ ਸਵਾਲ ਦੇ ਵਿੱਚ ਉਹ ਕਹਿੰਦਾ, ਇਹ ਸੌਖਾ ਹੀ ਆ ਸਵਾਲ, 13 ਨਾਲ ਵੰਡੀ ਜਾਂਦੀ, 14 ਨਾਲ ਵੰਡੀ ਵਾਲੀ ਆਪਦੇ ਆਪ ਕਰੋਗੇ ਤੁਸੀਂ, ਠੀਕ ਆ? ਇਹਨੂੰ ਮੈਂ ਮੇਰੇ ਕਰਾਉਣ ਵਾਲੇ ਦੇ ਵਿੱਚ ਕੁਝ ਨਹੀਂ ਹੈਗਾ। ਅੱਗੇ ਸਟਾਰ ਵਾਲਾ ਸਵਾਲ ਆ, ਸਟਾਰ ਦਾ ਮੁੱਲ ਕੀ ਹੋਵੇਗਾ ਜੇਕਰ ਸੰਖਿਆ 6 9 6912, ਉਹਨੇ ਕੀ ਕੀਤਾ, ਕਹਿੰਦਾ ਸਟਾਰ ਦੀ ਥਾਂ ਤੇ ਕੀ ਲੱਗੂਗਾ? 6000, ਦੇਖੋ ਉਧਰ ਧਿਆਨ ਨਾਲ, ਹੁਣ 912 ਦਾ ਦਿੱਤਾ ਹੋਇਆ, ਇੱਥੇ ਕਹਿੰਦਾ ਸਟਾਰ ਲੱਗਿਆ ਹੋਇਆ ਆ। ਸਟਾਰ ਦੀ ਥਾਂ ਤੇ ਇੱਥੇ ਕਿਹੜਾ ਅੰਕ ਆ ਜਿਹੜਾ ਆਊਗਾ ਜਿਹਦੇ ਕਰਕੇ ਇਹ ਸੰਖਿਆ ਜਿਹੜੀ ਹੈਗੀ ਆ 25 ਦੇ ਨਾਲ ਪੂਰੀ ਪੂਰੀ ਵੰਡੀ ਜਾਵੇ? ਕਿਹਦੇ ਨਾਲ ਵੰਡੀ ਜਾਵੇ ਇਹ? 25 ਨਾਲ ਵੰਡੀ ਜਾਵੇ। ਇਹਦਾ ਮਤਲਬ ਆਪਾਂ ਨੂੰ ਸਮਝਣਾ ਚਾਹੀਦਾ ਕਿਹੜੇ ਕਿਹੜੇ ਆਪਸ਼ਨਾਂ ਦਿੱਤੀਆਂ ਵੀ। ਇੱਕ ਉਹਨੇ ਦਿੱਤਾ ਹੋਇਆ 3 ਪਹਿਲੀ ਆਪਸ਼ਨ, ਦੂਜੀ ਦਿੱਤੀ ਵੀ ਆ 4, ਤੀਜੀ ਦਿੱਤੀ ਵੀ ਆ 5 ਤੇ ਚੌਥੀ ਦਿੱਤੀ ਵੀ ਆ 7। 7 ਹਾਂ। ਤੇ ਸਟਾਰ ਦੀ ਥਾਂ ਤੇ ਕਹਿੰਦਾ ਕੀ ਆਵੇ? ਹੁਣ ਆਪਾਂ ਨੂੰ ਪਤਾ 25 ਦੇ ਵਿੱਚ ਪਿੱਛੇ 5 ਆ, ਇਹਦਾ ਮਤਲਬ ਇਹ ਸੰਖਿਆ ਦੀ ਇਕਾਈ ਵਾਲਾ ਅੰਕ ਵੀ 5 ਹੋਵੇ ਜਾਂ 0 ਹੋਵੇ ਫੇਰ ਹੀ ਵੰਡੀ ਜਾਊ ਨਾ ਇਹ ਵੀ 5 ਦੇ ਉੱਤੇ। ਇਹ ਤਾਂ ਆਪਾਂ ਨੂੰ ਪਤਾ ਨਾ। ਇਹਦਾ ਮਤਲਬ ਇਹਨਾਂ ਚੋਂ ਕਿਹੜੀ ਆਪਸ਼ਨ ਆ ਜਾਊਗੀ ਫਿਰ? 5। ਇਹਦਾ 5 ਸਟਾਰ ਦੀ ਥਾਂ ਤੇ ਜੇਕਰ ਅਸੀਂ 5 ਲਾ ਦਾਂਗੇ ਤਾਂ ਇਹ ਸੰਖਿਆ ਵੀ ਪੂਰੀ ਪੂਰੀ ਵੰਡੀ ਜਾਊਗੀ। 5 ਨਾਲ ਪਛਾਣ ਕੀ ਹੁੰਦੀ ਆ? ਜਦੋਂ ਕੋਈ ਸੰਖਿਆ 5 ਦੇ ਉੱਤੇ ਉਹੀ ਸੰਖਿਆ ਵੰਡੀ ਜਾਂਦੀ ਹੁੰਦੀ ਜਿਹਦਾ ਇਕਾਈ ਵਾਲਾ ਅੰਕ ਜਾਂ ਤਾਂ 5 ਹੋਵੇ ਜਾਂ ਕਿੰਨਾ ਹੋਵੇ ਫਿਰ?
0 ਹੋਵੇ ਤਾਂ ਇਹ ਸੰਖਿਆ ਜਿਹੜੀ ਹੈਗੀ ਆ 5 25 ਦੇ ਉੱਤੇ ਪੂਰੀ ਪੂਰੀ ਵੰਡੀ ਜਾਊ ਜਾਂ 5 ਤੇ ਵੰਡੀ ਜਾਊ। 25 ਦੇ ਦਾ ਮਤਲਬ ਵੀ ਹੈ ਵੀ 5 ਦੇ ਪਿੱਛੇ 5 ਹੈ। ਜਦੋਂ 25 ਦਾ ਪਹਾੜਾ ਪੜਾਂਗੇ, ਉੱਥੇ ਜਾਂ ਤਾਂ ਪਿਛਲੇ ਪਾਸੇ 0 ਆਊਗੀ ਜਾਂ 5 ਆਉਣਗੇ ਬਸ। 25 ਏਕਮ 25, 25 ਦੂਣਾ 50, 25 ਦੇ ਪਿੱਛੇ 5 ਆ ਗਏ, 50 ਦੇ ਪਿੱਛੇ 0 ਆ ਗਈ, ਫਿਰ 75 ਆ ਗਿਆ, ਫਿਰ 5 ਆ ਗਏ, ਫਿਰ 100 ਆ ਗਿਆ, ਫਿਰ ਪਿੱਛੇ 0 ਆ ਗਈ ਇਕਾਈ ਵਾਲਾ ਅੰਕ। ਸੋ ਇਸ ਕਰਕੇ ਇਕਾਈ ਵਾਲੇ ਅੰਕ ਤੇ ਜਾਂ 5 ਚਾਹੀਦਾ ਜਾਂ 0। ਜੇ ਇਹਦੇ ਚ ਆਪਸ਼ਨ ਹੁੰਦੀ 0 ਜਾਂ 5, ਫਿਰ ਵੀ ਦੇਖਿਆ ਜਾ ਸਕਦਾ ਸੀ, ਪਰ ਹਾਲ ਦੀ ਘੜੀ ਕਿੰਨੇ ਤੇ ਵੰਡੀ ਜਾਊਗੀ ਫਿਰ ਇਹ? 5 ਵਾਲਾ ਆਹ ਜਿਹੜਾ ਹੈਗਾ ਸੰਖਿਆ, ਇਹਦਾ ਅੰਕ ਆ, ਇਹਦੀ ਥਾਂ ਤੇ ਆਊਗਾ ਜਿੱਥੇ ਸਟਾਰ ਲੱਗਿਆ ਹੋਇਆ, ਜਿਹਦੇ ਨਾਲ ਕਿ ਇਹ ਪੂਰੀ ਪੂਰੀ 5 ਦੇ ਉੱਤੇ, 25 ਦੇ ਉੱਤੇ ਪੂਰੀ ਪੂਰੀ ਵੰਡੀ ਜਾਊਗੀ। ਓਕੇ, ਕਲੀਅਰ ਆ?
ਹਾਂਜੀ।
ਜਵਾਬ ਨਹੀਂ ਦਿੰਦੇ, ਕੀ ਗੱਲ ਬਾਕੀ ਦੇ? ਉਹ ਕਲੀਅਰ ਹੋ ਗਈ ਗੱਲ ਕਿ ਨਹੀਂ?
ਹਾਂਜੀ।
ਅੱਗੇ ਗਾਂਹ ਵਾਲਾ ਸਵਾਲ ਦੇਖੋ ਕਿਹੜਾ, ਦੇਖੀਦਾ ਹੁੰਦਾ ਆਪਦੇ ਆਪ। ਫਿਰ ਗਾਂਹ ਵਾਲਾ ਸਵਾਲ ਕਿਹੜਾ ਹੈਗਾ? ਕਿਸੇ ਸੰਖਿਆ ਨੂੰ 9 ਨਾਲ ਵੰਡਣ ਤੇ ਭਾਗਫਲ 12 ਅਤੇ ਬਾਕੀ 7 ਬਚਦਾ ਹੋਵੇ, ਸੰਖਿਆ ਦੱਸੋ। ਇਹ ਤਾਂ ਸੌਖਾ ਹੀ ਕੰਮ ਆ। ਕੀ ਕਰਨਾ ਹੁੰਦਾ? ਜਿਹਦੇ ਨਾਲ ਵੰਡਣ ਵਾਲਾ, 9 ਦੇ ਨਾਲ ਵੰਡਣਾ ਬਾਹਰੋਂ ਨਾ ਆ। ਇਹ ਸਿੱਧਾ ਹੀ ਸਵਾਲ ਆ। ਕਿਹੜੇ 9 ਦੇ ਨਾਲ ਵੰਡੀਏ? ਕਹਿੰਦਾ 9 ਦੇ ਨਾਲ ਵੰਡੀਏ ਤੇ ਭਾਗਫਲ ਕਿੰਨਾ ਹੋਣਾ ਚਾਹੀਦਾ? ਕਹਿੰਦਾ 12, 12 ਤੇ ਬਾਕੀ ਕਿੰਨੇ ਬਚਦੇ ਆ? 7। ਇਹਦੇ ਨਾਲ ਦਾ ਵੀ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਸਵਾਲ ਪਿਆ ਗਿਆ, ਉੱਥੋਂ ਵੀ ਦੇਖਿਆ ਜਾ ਸਕਦਾ। ਤਾਂ ਆਪਾਂ ਨੂੰ ਪਤਾ ਵੀ ਇਹਨੂੰ ਇਹਦੇ ਨਾਲ ਗੁਣਾ ਕਰ ਦੋ, ਬਾਹਰੋਂ ਨਾ ਆਇਆ ਕਿੰਨੇ ਹੁੰਦੇ? 108। ਇਹਨੂੰ ਇਹਦੇ ਨਾਲ ਗੁਣਾ ਕਰਤੀ 108, ਬਾਕੀ ਜਿਹੜੇ ਹੁੰਦੇ ਵਿੱਚ ਜੋੜ ਦਈਦੇ, ਜਮਾ 7, ਕਿੰਨਾ ਬਣ ਗਿਆ? 115 ਬਣ ਗਿਆ। ਕਿਹੜੀ ਸੰਖਿਆ ਕੀ? 115। ਕਿਹੜਾ ਆਪਸ਼ਨ ਆ? ਤੀਜਾ ਆਪਸ਼ਨ ਆ, ਇਹਦੇ ਵਿੱਚ ਆ ਜਾਊਗਾ। ਅੱਗੇ ਆ ਜੀ, 543 ਵਿੱਚ ਕਿਹੜਾ ਛੋਟੇ ਤੋਂ ਛੋਟਾ ਅੰਕ ਘਟਾਇਆ ਜਾਵੇ ਤਾਂ ਜੋ ਸੰਖਿਆ 8 ਨਾਲ ਪੂਰੀ ਪੂਰੀ ਵੰਡੀ ਜਾ ਸਕੇ? 8 ਦੇ ਨਾਲ ਪੂਰੀ ਪੂਰੀ ਵੰਡੀ ਜਾ ਸਕੇ ਵੀ ਕਿਹੜੀ ਸੰਖਿਆ ਦੇ ਵਿੱਚੋਂ ਕੀ ਘਟਾਈਏ ਅਸੀਂ? ਤਾਂ ਆਪਾਂ ਦੇਖਦੇ ਹਾਂ ਵੀ ਕੀ ਘਟਾਈਏ ਕਿ ਸੰਖਿਆ ਜਿਹੜੇ ਬਾਕੀ ਬਚ ਜਾਂਦੇ ਉਹਨੇ ਘਟਾਉਣੇ ਪੈਣਗੇ ਇਹਦੇ ਵਿੱਚੋਂ। ਠੀਕ ਆ? ਕਹਿੰਦਾ ਸੰਖਿਆ ਦੇ ਵਿੱਚ ਕੀ ਘਟਾਈਏ, 543 ਦੇ ਵਿੱਚੋਂ ਕੀ ਘਟਾਈਏ ਕਿ ਸੰਖਿਆ 8 ਦੇ ਨਾਲ ਪੂਰੀ ਪੂਰੀ ਵੰਡੀ ਜਾਵੇ। ਆਪਾਂ ਇਹਨੂੰ 8 ਦੇ ਉੱਤੇ ਵੰਡ ਕੇ ਦੇਖ ਲਾਂਗੇ। 8 ਦੇ ਉੱਤੇ ਵੰਡ ਦਾਂਗੇ। ਹਾਂ, ਵੰਡੀਏ ਇਹਨੂੰ। 8 ਛਿਕ 48, 8 ਤੋਂ 6 ਦਾ ਕਿੰਨੇ? 8 ਛਿਕ 48, 48 6 ਤੇ ਗਿਆ ਇਹ। ਹਾਂਜੀ, 14 ਦੇ ਵਿੱਚੋਂ 8 ਕੱਢੇ, ਉਹ 14 ਚੋਂ 8 ਕੱਢੇ।
ਪੰਜ ਜੀ।
ਲੈ ਬੱਲੇ ਵੇ ਬੱਲੇ, 6। ਠੀਕ ਆ, ਇੱਥੋਂ ਅਸਲ ਚਲੋ 6 ਬਚ ਗਿਆ, ਉੱਤੋਂ ਕੀ ਰਿਹਾ ਫਿਰ? ਤੀਆ 8 ਦਾ। ਹਾਂ, 8 7 56, 8 8 ਹੀ ਹੁੰਦੇ 64, 8 7 7 ਤੇ 56, 8 7 ਕਿੰਨੇ ਹੁੰਦੇ ਆ? ਕਿੰਨੇ ਬਚ ਗਏ ਆ ਫਿਰ?
13 ਦੇ ਵਿੱਚੋਂ 6 ਕੱਢੇ 7, ਠੀਕ ਆ। ਇਹਦਾ ਮਤਲਬ 7 ਕਿੰਨੇ ਬਚ ਗਏ? ਬਾਕੀ ਬਚ ਗਏ। ਇਹਦਾ ਮਤਲਬ ਜੇ 7 ਘਟਾ ਦਈਏ ਇਸ ਰਕਮ ਦੇ ਵਿੱਚੋਂ ਤਾਂ ਇਹ ਪੂਰੀ ਪੂਰੀ 7 ਵੰਡੀ ਜਾਊਗੀ। ਇਹੀ ਆ। ਜੇ ਆਪਾਂ 7 ਘਟਾ ਦਈਏ 543 ਦੇ ਵਿੱਚੋਂ, ਜਦੋਂ ਅਸੀਂ 7 ਘਟਾ ਦਿੰਨੇ ਆ ਤਾਂ ਇਹ ਸੰਖਿਆ ਪੂਰੀ ਦੀ ਪੂਰੀ ਸੰਖਿਆ ਜਿਹੜੀ ਹੈਗੀ ਆ, ਇਹ 8 ਦੇ ਉੱਤੇ ਵੰਡੀ ਜਾਊਗੀ। ਹਾਂ, ਕਿੰਨੇ ਬਣ ਗਏ ਫਿਰ ਇੱਥੇ ਬੋਲਿਓ? 6, ਅੱਗੇ 3, ਅੱਗੇ 5, ਠੀਕ ਆ। ਇਹਨੂੰ ਹੁਣ ਵੰਡ ਕੇ ਦੇਖ ਲਈਏ 8 ਤੇ। ਹਾਂ, ਕਿੰਨੇ ਬਣ ਗਏ ਸੀ? 8 ਛੀਕ 48। ਹਾਂਜੀ, 8 ਤੇ 8 7, ਇਹਦਾ ਮਤਲਬ ਕਿਹੜੀ ਆਪਸ਼ਨ ਆ ਗਈ ਆਪਣੇ ਕੋਲੇ? 7 ਵਾਲੀ। 543 ਚੋਂ ਜੇਕਰ 7 ਘਟਾ ਦਈਏ ਤਾਂ ਇਹ ਸੰਖਿਆ ਪੂਰੀ ਪੂਰੀ ਕਾਹਦੇ ਉੱਤੇ ਵੰਡੀ ਜਾਂਦੀ ਆ? 8 ਦੇ ਉੱਤੇ ਵੰਡੀ ਜਾਊ। ਕਹਿਣ ਦਾ ਭਾਵ ਇਹ ਹੁੰਦਾ ਵੀ ਜਿਹੜੇ ਬਾਕੀ ਬਚ ਜਾਂਦੇ, ਜੇ ਘਟਾਓ ਕਰਨ ਨੂੰ ਕਹਵੇ ਤਾਂ ਫਿਰ ਓਨੇ ਘਟਾ ਦਿਓ, ਤਾਂ ਜਿੰਨੇ ਘਟਾ ਉਹਦੇ ਚੋਂ ਰਕਮ ਦੇ ਵਿੱਚੋਂ ਓਨੇ ਘਟਾ ਦਿਓ ਤੇ ਸੰਖਿਆ ਪੂਰੀ ਪੂਰੀ 8 ਦੇ ਉੱਤੇ ਵੰਡੀ ਜਾਵੇਗੀ। ਅੱਗੇ ਆ ਜੀ ਆਪਣੇ ਕੋਲੇ ਪਹਿਲੀਆਂ 10 ਜਿਸਤ ਸੰਖਿਆਵਾਂ ਦਾ ਜੋੜ। ਇਹ ਤਾਂ ਤੁਹਾਨੂੰ ਪਤਾ ਹੀ ਹੈ, ਕਿੰਨਾ ਹੋਊਗਾ ਭਲਾ?
110।
ਹੈਂ?
110।
ਜਿਸਤ ਸੰਖਿਆਵਾਂ ਦਾ ਜੋੜ ਆਪਾਂ ਨੂੰ ਪਤਾ, ਪਹਿਲਾਂ ਆਪਾਂ ਕਰਕੇ ਆਏ ਆ। ਜਿਸਤ ਸੰਖਿਆਵਾਂ ਦਾ ਸਿੱਧਾ ਫਾਰਮੂਲਾ, ਜਾਂ ਤਾਂ ਇਹ ਲਿਖੋ ਪਹਿਲੀਆਂ 10 ਜਿਸਤ ਸੰਖਿਆਵਾਂ ਲਿਖੋ, ਪਹਿਲੀਆਂ 10 ਜਿਸਤ ਸੰਖਿਆਵਾਂ ਲਿਖੋ। 2, 4, 6, 8, 10, 12, 14, 16, 18, 1, 2, 3, 4, 5, 6, 7, 8, 9 ਤੇ 10। ਇਹ ਹੋ ਗਈਆਂ ਜਿਸਤ ਸੰਖਿਆਵਾਂ ਪਹਿਲੀਆਂ 10। ਜਾਂ ਦੂਜਾ ਫਾਰਮੂਲਾ, ਜਿੰਨੀਆਂ ਸੰਖਿਆਵਾਂ ਦਾ ਜੋੜ ਪਤਾ ਕਰਨਾ ਹੋਵੇ ਉਨੇ ਸੰਖਿਆ ਤੇ ਉਹਦੇ ਵਿੱਚ ਇੱਕ ਜੋੜ ਕੇ ਉਹਦੇ ਨਾਲ ਗੁਣਾ ਕਰ ਦਿਓ। 10 ਨੂੰ ਜਿਸਤ ਸੰਖਿਆਵਾਂ ਦਾ ਜੋੜ ਕਾਹਦੇ ਬਰਾਬਰ ਹੁੰਦਾ? 19 ਸੰਖਿਆਵਾਂ ਜਿੰਨੀਆਂ ਦਾ ਪਤਾ ਕਰਨਾ ਹੋਵੇ ਜੋੜ ਤੇ ਉਹਦੇ ਵਿੱਚ ਇੱਕ ਜੋੜ ਕੇ ਉਹਦੇ ਨਾਲ ਗੁਣਾ ਕਰ ਦਿਓ। 10 ਦੇ ਵਿੱਚ ਇੱਕ ਜੋੜਾਂਗੇ 11 ਬਣ ਜਾਂਦੇ, ਤੇ 11 ਦੇ ਨਾਲ ਉਹਨੂੰ ਗੁਣਾ ਕਰ ਦਿਓ। 11 ਦਾ ਕਿੰਨੇ ਹੁੰਦੇ? 100। ਤੇ ਆ ਵੀ ਆਪਾਂ ਜੋੜ ਕੇ ਦੇਖ ਲੈਨੇ ਵੀ ਜਿਸਤ ਸੰਖਿਆਵਾਂ ਦਾ ਜੋੜ ਵੀ 110 ਬਣਦਾ ਕਿ ਨਹੀਂ ਬਣਦਾ। 4 ਤੇ 2 6, 6 ਤੇ 6 12, 12 8 20, 20 ਤੇ 2 22, 22 ਤੇ 4 26, 26 ਤੇ 6 32, 32 ਤੇ 8 40, ਹਾਸਲ ਆ ਗਏ 4, 4 ਤੇ 2 6, 7, 8, 9, 10, 11, 110 ਹੀ ਆ ਗਿਆ ਕਿ ਨਹੀਂ? ਸੋ ਜਿਸਤ ਸੰਖਿਆਵਾਂ ਦੇ ਜੋੜ ਦਾ ਮਤਲਬ ਇਹ ਹੁੰਦਾ ਵੀ ਜਿੰਨੀਆਂ ਜਿਸਤ ਸੰਖਿਆਵਾਂ ਦਾ ਜੋੜ ਕਰਨ ਨੂੰ ਕਹਦੇ ਉਹਦੇ ਵਿੱਚ ਇੱਕ ਜੋੜ ਦਿਓ। 10 ਦਾ ਕਿਹਾ ਉਹਨੇ, 10 ਦੇ ਵਿੱਚ ਇੱਕ ਜੋੜ ਕੇ ਉਹਨੇ ਨਾਲ ਗੁਣਾ ਕਰ ਦਿਓ, 11 ਦੇ ਨਾਲ ਗੁਣਾ ਕਰ ਦਿਓ, ਲਗਾਤਾਰ ਜਿਸਤ ਸੰਖਿਆਵਾਂ ਦਾ ਜੋੜ ਨਿਕਲ ਆਉਂਦਾ। ਜੇ 7 ਜਿਸਤ ਸੰਖਿਆਵਾਂ ਦਾ ਜੋੜ ਪਤਾ ਕਰਨ ਨੂੰ ਕਹੇ ਫਿਰ ਕੀ ਕਰੋਗੇ? ਫਿਰ 7 ਦੇ ਵਿੱਚ ਇੱਕ ਜੋੜ ਦਿਓਗੇ, ਠੀਕ ਆ। 7 ਦੇ ਵਿੱਚ ਇੱਕ ਜੋੜੋਗੇ ਜਦੋਂ ਕਿੰਨਾ ਬਣ ਜਾਊਗਾ ਫਿਰ?
ਹਾਂ, 8 ਜੋੜਾਂ, 8, 7 ਦੇ ਵਿੱਚ 1 ਜੋੜ ਕੇ 8 ਬਣ ਜਾਊਗਾ। 8 ਦੇ ਨਾਲ 7 ਦੇ ਗੁਣਾ ਕਰ ਦਿਆਂਗੇ ਤਾਂ ਕਿੰਨਾ ਬਣ ਜਾਊਗਾ? 56। ਤੇ ਟਾਂਕ ਸੰਖਿਆਵਾਂ ਵੇਲੇ ਹੁੰਦਾ, ਜਿੰਨੀਆਂ ਟਾਂਕ ਸੰਖਿਆਵਾਂ, ਜੇ ਲਗਾਤਾਰ ਟਾਂਕ ਸੰਖਿਆਵਾਂ ਦਸਾਂ ਦਾ ਪਤਾ ਕਰਨਾ ਹੁੰਦਾ, ਫਿਰ ਉਹਨੇ ਨਾਲ ਹੀ ਗੁਣਾ ਕਰੀਦੀ ਆ। 10 ਨੂੰ 10 ਦੇ ਨਾਲ ਹੀ ਹੋਣੀ ਸੀ। ਫਿਰ ਟਾਂਕ ਸੰਖਿਆਵਾਂ ਵੇਲੇ ਉਹਨੇ ਨੂੰ ਉਹਨੇ ਨਾਲ ਹੀ ਗੁਣਾ ਹੁੰਦੀ ਆ, ਲਗਾਤਾਰ ਜੇ ਕਰਨਾ ਹੋਵੇ। ਸੋ ਪਤਾ ਲੱਗ ਗਿਆ ਦੋਨਾਂ ਚੀਜ਼ਾਂ ਦਾ। ਅੱਗੇ ਹੈ ਜੀ, 1 ਤੋਂ 15 ਵਿਚਕਾਰ ਕਿੰਨੀਆਂ ਅਭਾਜ ਸੰਖਿਆਵਾਂ ਹਨ? 1 ਤੋਂ ਲੈ ਕੇ 15 ਦੇ ਵਿੱਚ ਵਿੱਚ ਕਿੰਨੀਆਂ ਅਭਾਜ ਸੰਖਿਆਵਾਂ ਹਨ? ਕੱਢ ਸਕਦੇ ਆ? ਸਭ ਤੋਂ ਪਹਿਲੀ ਛੋਟੀ ਅਭਾਜ ਸੰਖਿਆ ਕਿਹੜੀ ਹੁੰਦੀ ਆ? ਕਿੰਨੀਆਂ ਆਉਂਦੀਆਂ? ਕਹਿੰਦਾ 2। ਪਹਿਲੀ ਕਿਹੜੀ ਆ? 2। ਫਿਰ ਕਿਹੜੀ ਆ? 3। ਫਿਰ ਕਿੰਨੀ ਆ? 5। ਫਿਰ 9 ਤਾਂ ਹੈ ਨਹੀਂ, 11। 11 ਤੋਂ ਗਾਂ 13, 13 ਤੋਂ ਗਾਂ 15। 15 ਤਾਂ ਹੈ ਹੀ ਨਹੀਂ ਹੈਗੀ, ਹਨਾ? 15 ਉਹਨੇ ਹੁੰਦੀ ਨਹੀਂ ਹੈਗੀ। ਅਭਾਜ ਕਿੰਨੀਆਂ ਬਣ ਗਈਆਂ ਫਿਰ? 1, 2, 3, 4, 5, 6। ਅਭਾਜ ਸੰਖਿਆਵਾਂ ਉਹ ਸੰਖਿਆਵਾਂ ਹੁੰਦੀਆਂ ਗੀਆਂ ਜਿਹੜੀਆਂ ਦੇ ਸਿਰਫ ਦੋ ਹੀ ਗੁਣਨਖੰਡ ਬਣਦੇ ਆ। ਇੱਕ ਤਾਂ ਉਹ ਆਪ ਸੰਖਿਆ, ਦੂਜੀ ਜਿਹੜੀ ਹੁੰਦੀ ਸੰਖਿਆ ਉਹ ਦੂਜੀ ਸੰਖਿਆ ਤੋਂ ਬਿਨਾਂ ਜਿਹੜਾ ਹੁੰਦਾ, ਉਹਨੂੰ ਆਪਾਂ ਕਹਿੰਦੇ ਆ ਅਭਾਜ ਸੰਖਿਆ। ਠੀਕ ਆ? ਇਹ ਇੰਨੇ ਕੁ ਸਵਾਲ ਆ ਜਿਹੜੇ ਆਪਾਂ ਗਾਂਹ ਵਾਲੀ ਵੀਡੀਓ ਦੇ ਵਿੱਚ ਦੂਜੇ ਪਾ ਦਾਂਗੇ। ਓਕੇ ਹੋ ਗਏ ਸਾਰੇ? ਇੱਥੋਂ ਤੱਕ ਇਹ ਕਲੀਅਰ ਹੋ ਗਏ? ਠੀਕ ਆ ਜੀ।